ਮਿੱਤਰੋ, ਆਪਾਂ ਹੁਣ ਆ ਗਏ ਲਖਨਪੁਰ। ਲਖਨਪੁਰ ਆ ਗਏ ਆ। ਜੋ ਆਪਾਂ ਗੱਡੀ ਖਿੱਚੀ ਸੀ ਆਪਣਾ ਪਤਨੀਟੌਪ ਤੋਂ, ਤੇ ਲਖਨਪੁਰ ਇੱਕ ਦੋ ਵਾਰਾਂ ਵਿੱਚ ਆਪਾਂ ਰੁਕ ਕੇ ਚਾਹ ਪੀਤੀ ਆ। ਤੇ ਇੱਥੇ ਲਖਨਪੁਰ ਜਦੋਂ ਆਪਾਂ ਆਉਂਦੇ ਅੱਡੇ ਦੇ ਉੱਤੇ ਨਾ, ਸੜਕ ਦੇ ਉੱਤੇ ਇਸ ਤਰ੍ਹਾਂ ਦੀਆਂ ਇੱਥੇ ਦੁਕਾਨਾਂ ਬੜੀਆਂ ਵਾ, ਤੇ ਇੱਥੇ ਵਿਕਦੇ ਆ ਜ਼ਿਆਦਾਤਰ ਆਹ ਲੱਡੂ। ਲੱਡੂ ਕਰਾਰੇ ਇੱਥੋਂ ਦੇ ਬੜੇ ਮਸ਼ਹੂਰ ਆ, ਤੇ ਜਿੰਨਾ ਮੁਲਕ ਇੱਥੋਂ ਬਾਹਰੋਂ ਆਉਂਦਾ ਨਾ, ਸਾਰੇ ਇੱਥੇ ਖਾਣ ਪੀਣ ਡਏ ਆ। ਰੁਕ ਕੇ ਵੇਖੋ ਤੁਸੀਂ, ਇੱਥੇ ਕੰਮ ਪੂਰਾ ਹਾਈ ਲੈਵਲ ਤੇ ਚੱਲਣ ਡਿਆ। ਜ਼ਿਆਦਾਤਰ ਇੱਥੇ ਇਹੋ ਹੀ ਚੱਲਦਾ ਵਾ। ਜਿੰਨੀਆਂ ਬਾਹਰ ਦੀਆਂ ਗੱਡੀਆਂ ਵਾ ਜਾਂ ਰਾਤ ਨੂੰ ਮਤਲਬ ਵੀ ਰੁਕ ਕੇ ਲੋਕ ਨਾ ਖਾਣ ਪੀਣ ਡਏ ਆ, ਮੋਸਟਲੀ ਇੱਥੇ ਡੱਕਦੇ ਆ, ਬ੍ਰੇਕ ਮਾਰਦੇ ਆ। ਜਾਮ ਵੀ ਵੱਡੇ ਲੈਵਲ ਤੇ ਲੱਗਾ ਪਿੱਛੋਂ ਤੱਕ। ਤੇ ਇੱਥੇ ਕੰਮ ਪੂਰਾ ਆ, ਲੱਡੂ ਕਰਾਰਿਆਂ ਦੀਆਂ ਦੁਕਾਨਾਂ ਘੱਟੋ ਘੱਟ ਹੋਣੀਆਂ, ਮੈਨੂੰ ਲੱਗਦੀਆਂ 100 ਦੁਕਾਨ ਹੋਣੀ ਪਿੱਛੋਂ ਤੱਕ ਪੂਰੀ। ਤੇ ਹਾਂ, ਇੱਥੇ ਆਵੇ, ਇੱਥੇ ਲੱਡੂ ਕੋਈ ਮਸ਼ਹੂਰ ਆ, ਕੋਈ ਘੱਟ ਮਸ਼ਹੂਰ, ਕੋਈ ਵੱਧ ਮਸ਼ਹੂਰ। ਤੇ ਆਹ ਚੈੱਕ ਕਰੋ, ਇਸ ਤਰ੍ਹਾਂ ਮੂਲੀ ਜਿਹੀ ਦੇ ਵਿੱਚ ਪਾ ਪਾ ਕੇ ਦਿੰਦੇ ਆ। ਇਹ ਚੀਜ਼ ਤੇ ਆਪਾਂ ਵੇਖੀ ਪਹਿਲੀ ਵਾਰ ਹੈ। ਤੇ ਪਰ ਲੋਕ ਖਾਣ ਬੜੇ ਸ਼ੌਂਕ ਨਾਲ ਡਏ ਜੇ। ਪਤਾ ਨਹੀਂ ਹੁਣ ਇਹਨੇ ਗਲਾ ਖਰਾਬ ਕਰਨਾ ਕਿ ਨਹੀਂ ਕਰਨਾ, ਰੱਬ ਜਾਣਦਾ ਵਾ। ਪਰ ਲੋਕਾਂ ਨੇ ਧੂੜ ਬੜੀ ਪੁੱਟੀ ਲੱਡੂਆਂ ਦੀ। ਆਹ ਵੇਖੋ, ਇਸ ਤਰ੍ਹਾਂ ਦਾ ਸਿਸਟਮ ਇੱਥੇ, ਚਟਨੀ ਚੁਟਨੀ ਪਾ ਕੇ ਦਿੰਦੇ, ਪੂਰਾ ਵਧੀਆ ਬਣਾਉਂਦੇ ਆ। ਵੇਖ, ਇਸ ਤਰ੍ਹਾਂ ਦਾ ਹਿਸਾਬ ਕਿਤਾਬ ਇੱਥੇ। ਆਹ ਵੇਖ ਲਓ, ਇਸ ਤਰ੍ਹਾਂ ਦਾ ਕੋਈ ਹਿਸਾਬ ਕਿਤਾਬ ਇੱਥੇ, ਇਸ ਤਰ੍ਹਾਂ ਕੋਈ ਤਿੱਖਾ, ਕੋਈ ਕਿੱਦਾਂ ਦਾ ਖਾਣਾ, ਕਿੱਦਾਂ ਦਾ ਨਹੀਂ।
ਇੱਕ ਮਿਰਚ ਕਰ ਦਿਓ।
ਹੈਂ, ਆਹ ਵੇ ਗੱਡੀਆਂ ਗੁੱਡੀਆਂ ਸਾਰੀਆਂ ਲੋਕਾਂ ਨੇ ਡੱਕੀਆਂ ਵਾ। ਇੱਧਰ ਆਵੇ ਜਿਸ ਤਰ੍ਹਾਂ ਰੁਕੇ ਟਰਾਲੇ ਟਰੂਲੇ ਸਾਰੇ ਖਲੋਤੇ ਆ, ਬੱਸਾਂ ਬੁੱਸਾਂ ਆ ਕੇ ਰੁਕਣ ਡਈਆਂ ਵਾ ਤੇ ਲੋਕ ਆਪਣਾ ਪੂਰੀ ਧੱਕ ਪਾਉਣ ਡਏ ਤੇ ਆਪਣੇ ਵੀਰ ਵੀ ਆਵੇ ਖਲੋਤੇ ਆ ਵੀ ਹੁਣ ਟੇਸਟ ਚੈੱਕ ਕਰਨਗੇ ਸਾਰਾ ਕੁਝ ਤੇ ਕਿਵੇਂ ਦਾ ਲੱਗਦਾ, ਕਿਵੇਂ ਦਾ ਨਹੀਂ। ਇਸ ਤੋਂ ਬਾਅਦ 16-17 ਕਿਲੋਮੀਟਰ ਰਹਿ ਗਿਆ ਪਠਾਨਕੋਟ। ਪਠਾਨਕੋਟ ਤੋਂ ਬਾਅਦ ਸਿੱਧਾ ਹੀ ਫਿਰ ਆਪਣਾ ਅੱਗੇ ਤਰਨਤਾਰਨ ਆ ਜਾਣਾ। ਪਠਾਨਕੋਟ ਤੋਂ ਫਿਰ ਆਪਾਂ ਅਗਲੀ ਬ੍ਰੇਕ ਪਤਾ ਨਹੀਂ ਹੁਣ ਤਰਨਤਾਰਨ ਜਾ ਕੇ ਮਾਰਨੀ ਆ, ਕਿੱਥੇ ਮਾਰਨੀ ਆ। ਇੱਥੋਂ ਪਠਾਨਕੋਟ ਸਾਰਾ 18 ਕਿਲੋਮੀਟਰ ਰਹਿ ਗਿਆ। 18 ਕਿਲੋਮੀਟਰ ਪਹਿਲਾਂ ਆਉਂਦਾ ਵਾ ਲਖਨਪੁਰ। ਲਖਨਪੁਰ ਆ ਅੱਡਾ। ਤੇ ਇੱਥੇ ਲੱਡੂ ਕਰਾਰੇ ਦੋਹੀਂ ਬੰਨੀ, ਸੜਕ ਦੇ ਆਹ ਬੰਨੇ ਵੀ ਪੂਰੀਆਂ ਦੁਕਾਨਾਂ ਵਾ ਤੇ ਸੜਕ ਦੇ ਐਹ ਬੰਨੇ ਵੀ ਪੂਰੀਆਂ ਦੁਕਾਨਾਂ ਵਾ ਤੇ ਕੰਮ ਪੂਰਾ ਹਾਈ ਲੈਵਲ ਤੇ ਚੱਲਣ ਡਿਆ, ਠੀਕ ਹੈ ਜੀ। ਗੱਡੀਆਂ ਵੇਖੋ ਤੁਸੀਂ ਕਿਵੇਂ ਖਲੋਤੀਆਂ ਸਾਰੇ ਚਾਰ ਚੁਫੇਰੇ, ਠੀਕ ਹੈ। ਤੇ ਇੱਥੇ ਆਪਣੇ ਨਾਲ ਦੇ ਹੁਣ ਖਲੋਤੇ ਆ। ਇੱਕ ਦੁਕਾਨ ਤੋਂ ਪਹਿਲਾਂ ਹੀ ਆਪਾਂ ਉੱਥੋਂ ਚੈੱਕ ਕਰ ਰਹੇ ਹਾਂ, ਉਹ ਤੇ ਏਡਾ ਵਧੀਆ ਟੇਸਟ ਲੱਗਾ ਨਹੀਂ ਸਾਨੂੰ, ਫਿੱਕੇ ਜਿਹੇ ਸੀ। ਪਰ ਇੱਥੇ ਹੁਣ ਆਵੇ ਇਸ ਤਰ੍ਹਾਂ ਦਾ ਕੁਝ ਮਿਲਦਾ ਵਾ ਗਰਮਾ ਗਰਮ। ਤੇ ਜਿਹੜਾ ਲੱਡੂ ਕਰਾਰੇ ਆਪਣੇ ਨਹੀਂ ਵਿਕਣ ਆਉਂਦੇ ਪਿੰਡਾਂ ਦੇ ਵਿੱਚ, ਉਹ ਹਿਸਾਬ ਹੈ, ਇਦਾਂ ਦਾ ਕੁਝ ਆ। ਤੇ ਆਵੇ ਹੁਣ ਇਹ ਵੇਖ ਕੇ ਦੱਸੂ। ਹਾਂ, ਇਹਦਾ ਉਹਦੇ ਨਾਲੋਂ ਟੇਸਟ ਦਾ ਫਰਕ ਆ। ਇਹ ਥੋੜ੍ਹੀ ਹੋਰ ਚੀਜ਼, ਹੋਰ ਵੈਰਾਈਟੀ ਲੱਗਦੀ ਆ। ਚਲੋ ਜੀ, ਅਸੀਂ ਤੁਹਾਨੂੰ ਹੁਣ ਖਾ ਕੇ ਦੱਸਦੇ ਆਂ ਵੀ ਕਿਵੇਂ ਦਾ ਹਿਸਾਬ ਕਿਤਾਬ ਹੈ, ਕੀ ਨਹੀਂ ਇੱਥੇ, ਹਨਾ। ਹੁਣ ਇਹ ਵੇਖ ਕੇ ਦੱਸਦੇ ਆਂ ਤੁਹਾਨੂੰ ਚੈੱਕ ਕਰਕੇ।